ਔਰ ਅਸੀਂ ਹੁਣ ਲੰਗ ਪਿੰਡ ਪਹੁੰਚੇ ਹਾਂ ਜੀ। ਇੱਥੇ ਬੜਾ ਇਤਿਹਾਸਕ ਗੁਰਦੁਆਰਾ ਖਿਰਨੀ ਸਾਹਿਬ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਪਿੰਡ ਹੈ ਜੀ, ਇਹ ਧਰਤੀ ਹੈ ਔਰ ਬਹੁਤ ਕਿਰਪਾ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ। ਔਰ ਅੱਜ ਉਹਨਾਂ ਦਾ ਜਿਹੜਾ ਗੁਰਪੁਰਬ ਹੈ ਜੀ, ਮੈਂ ਸਾਰਿਆਂ ਨੂੰ ਜਿਹੜਾ ਉਹਨਾਂ ਦਾ ਹੈਗਾ ਆਪਣਾ ਅੱਜ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਔਰ ਦਾਤਾ ਦੀ ਵੀ ਕਿਰਪਾ ਹੈ ਜੀ ਇਸ ਵਾਰੀ ਕਿ ਝਾੜ ਬਹੁਤ ਅੱਛਾ ਹੈ, ਪਿਛਲੇ ਸਾਲ ਨਾਲੋਂ 4-5 ਕੁਆਂਟਲ ਵੱਧ ਹੈ ਔਰ ਦਾਣਾ ਬਿਲਕੁਲ ਸਾਫ਼ ਹੈ ਔਰ ਜਿਹੜੇ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਹੈ, ਸਾਰੇ ਸਾਰੇ ਬੰਦੋਬਸਤ ਹੈ। ਤੇ ਮੈਂ ਸਿਰਫ ਦੇਖਣ ਵਾਸਤੇ ਆਇਆ ਸੀਗਾ। ਕਿਸਾਨ ਖੁਸ਼ ਹੈਗਾ ਇਸ ਵਾਰੀ, ਮਜ਼ਦੂਰ ਵੀ ਖੁਸ਼ ਹੈ ਔਰ ਸਿਰਫ ਤੇ ਸਿਰਫ ਜਿਹੜਾ ਹੁਣ ਹੈਗਾ ਵੀ ਜੇ ਲੋੜ ਹੈ ਤਾਂ ਉਹ ਜਿਹੜਾ ਕੇਂਦਰ ਸਰਕਾਰ ਦਾ ਵਾਅਦਾ ਹੈਗਾ ਕਿ ਕਿਸਾਨਾਂ ਦੀ ਗੱਲ ਮੰਨੇ ਜੀ, ਉਹ ਉਹਨਾਂ ਨੂੰ ਜਿਹੜਾ ਸਾਡਾ ਮੰਡੀ ਬੋਰਡ ਦਾ ਪੈਸਾ, ਚਾਹੇ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ, ਤਾਂ ਕਿ ਪਿੰਡਾਂ ਦੀਆਂ ਸੜਕਾਂ ਅਸੀਂ 18 ਫੁੱਟੀਆਂ ਕਰਕੇ ਇੱਥੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਆੜ੍ਹਤੀਆਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ, ਪਲੱਸ ਜਿਹੜੇ ਵੱਡੇ ਵੱਡੇ ਸ਼ੈੱਡ ਬਣਾਉਣੇ ਆ ਔਰ ਫੜ ਮਾਡਰਨ ਜਿਹੜੇ ਬਿਲਕੁਲ ਪੱਕੇ ਕਰਨੇ ਆ, ਤਾਂ ਕਿ ਜਿਹੜਾ ਇਹੋ ਜਿਹਾ ਸੋਨੇ ਵਰਗਾ ਅਨਾਜ ਆ ਉਹਦੀ ਬੇਕਦਰੀ ਨਾ ਹੋਵੇ। ਤੇ ਇਹ ਹੁਣ ਸਿਰਫ ਕੇਂਦਰ ਸਰਕਾਰ ਨੂੰ ਆ ਵੀ ਇਸ ਵੇਲੇ ਤਾਂ ਦਾਤਾ ਵੀ ਖੁਸ਼ ਹੋ ਗਿਆ ਤੇ ਹੁਣ ਤੁਸੀਂ ਵੀ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰ ਦਿਓ। ਤੇ ਇਹਦੇ ਨਾਲ ਨਾਲ ਜਿਹੜਾ ਪੰਜਾਬ ਹੈ, ਕਿਸੇ ਵੇਲੇ ਜਿਹੜਾ ਸੀਗਾ ਉਹ ਦਾਲਾਂ, ਤੇਲ, ਸਰੋਂ ਦਾ ਤੇਲ, ਸੂਰਜਮੁਖੀ ਦਾ ਤੇਲ, ਛੋਲੇ, ਦਾਲਾਂ ਔਰ ਜਿਹੜਾ ਤੁਹਾਡਾ ਇੱਥੋਂ ਤੱਕ ਕਿ ਜਿਹੜਾ ਸਾਡਾ ਕੰਗਣੀ, ਕੋਦਰਾ, ਤਿਲਾਂ ਦੀ ਔਰ ਅਲਸੀ ਦੀ, ਇਹ ਸਾਰੀ ਖੇਤੀ ਕਰਦਾ ਸੀਗਾ। ਜੇ ਬਾਕੀ ਫਸਲਾਂ ਦੀ ਦਿਓਗੇ ਤਾਂ ਇਹ ਤੁਹਾਨੂੰ ਤੇਲ ਬਾਹਰੋਂ ਨਹੀਂ ਮੰਗਾਉਣੇ ਪੈਣਗੇ, ਦਾਲਾਂ ਬਾਹਰੋਂ ਨਹੀਂ ਮੰਗਾਉਣੀਆਂ ਪੈਣਗੀਆਂ। ਪੰਜਾਬ ਦਾ ਕਿਸਾਨ ਜਿਵੇਂ ਕਣਕ ਝੋਨੇ ਨਾਲ ਤੁਹਾਡੇ ਖਜ਼ਾਨੇ ਭਰੇ ਅੱਧੇ ਭਰ ਦੇਣਗੇ। ਤੇ ਅਸੀਂ 80 ਕਰੋੜ ਲੋਕਾਂ ਨੂੰ ਜਿਹੜੇ ਉਡੀਕਦੇ ਆ ਕਿ ਪੰਜਾਬ ਤੋਂ ਕਣਕ ਆਏਗੀ ਤਾਂ ਸਾਡਾ ਜਿਹੜਾ ਚੁੱਲ੍ਹਾ ਚੱਲੇਗਾ, ਇਹ ਸਾਰੇ 70-80% ਸਾਡੀ ਪਾਪੂਲੇਸ਼ਨ ਇਹਦੇ ਤੇ ਡਿਪੈਂਡ ਕਰਦੀ ਆ। ਸੋ ਮੇਰੀ ਇੱਕੋ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹੁਣ ਤੁਸੀਂ ਆਪਣਾ ਫਰਜ਼ ਨਿਭਾਓ। ਕਿਸਾਨ ਆਪਣਾ ਫਰਜ਼ ਨਿਭਾ ਰਿਹਾ, ਮਜ਼ਦੂਰ ਆਪਣਾ ਫਰਜ਼ ਨਿਭਾ ਰਿਹਾ, ਆੜ੍ਹਤੀ ਆਪਣਾ ਫਰਜ਼ ਨਿਭਾ ਰਿਹਾ ਔਰ punjab sarkar ਆਪਣਾ ਫਰਜ਼ ਨਿਭਾ ਰਹੀ ਹੈ, ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ ਤੇ ਗੁਰੂ ਘਰ ਦੀਆਂ ਜਿਹੜੀਆਂ ਹੈਗੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ। ਔਰ ਅਸੀਂ ਹੁਣ ਲੰਗ ਪਿੰਡ ਪਹੁੰਚੇ ਹਾਂ ਜੀ। ਇੱਥੇ ਬੜਾ ਇਤਿਹਾਸਕ ਗੁਰਦੁਆਰਾ ਖਿਰਨੀ ਸਾਹਿਬ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਪਿੰਡ ਹੈ ਜੀ, ਇਹ ਧਰਤੀ ਹੈ ਔਰ ਬਹੁਤ ਕਿਰਪਾ ਹੈ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ। ਔਰ ਅੱਜ ਉਹਨਾਂ ਦਾ ਜਿਹੜਾ ਗੁਰਪੁਰਬ ਹੈ ਜੀ, ਮੈਂ ਸਾਰਿਆਂ ਨੂੰ ਜਿਹੜਾ ਉਹਨਾਂ ਦਾ ਹੈਗਾ ਆਪਣਾ ਅੱਜ ਪ੍ਰਕਾਸ਼ ਪੁਰਬ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ। ਔਰ ਦਾਤਾ ਦੀ ਵੀ ਕਿਰਪਾ ਹੈ ਜੀ ਇਸ ਵਾਰੀ ਕਿ ਝਾੜ ਬਹੁਤ ਅੱਛਾ ਹੈ, ਪਿਛਲੇ ਸਾਲ ਨਾਲੋਂ 4-5 ਕੁਆਂਟਲ ਵੱਧ ਹੈ ਔਰ ਦਾਣਾ ਬਿਲਕੁਲ ਸਾਫ਼ ਹੈ ਔਰ ਜਿਹੜੇ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਹੈ, ਸਾਰੇ ਸਾਰੇ ਬੰਦੋਬਸਤ ਹੈ। ਤੇ ਮੈਂ ਸਿਰਫ ਦੇਖਣ ਵਾਸਤੇ ਆਇਆ ਸੀਗਾ। ਕਿਸਾਨ ਖੁਸ਼ ਹੈਗਾ ਇਸ ਵਾਰੀ, ਮਜ਼ਦੂਰ ਵੀ ਖੁਸ਼ ਹੈ। ਔਰ ਸਿਰਫ ਤੇ ਸਿਰਫ ਜਿਹੜਾ ਹੁਣ ਹੈਗਾ ਵੀ ਜੇ ਲੋੜ ਹੈ ਤਾਂ ਉਹ ਜਿਹੜਾ ਕੇਂਦਰ ਸਰਕਾਰ ਦਾ ਵਾਅਦਾ ਹੈਗਾ ਕਿ ਕਿਸਾਨਾਂ ਦੀ ਗੱਲ ਮੰਨੇ ਜੀ, ਉਹ ਉਹਨਾਂ ਨੂੰ ਜਿਹੜਾ ਸਾਡਾ ਮੰਡੀ ਬੋਰਡ ਦਾ ਪੈਸਾ, ਚਾਹੇ ਸਾਡਾ ਰੂਰਲ ਡਿਵੈਲਪਮੈਂਟ ਦਾ ਪੈਸਾ, ਤਾਂ ਕਿ ਪਿੰਡਾਂ ਦੀਆਂ ਸੜਕਾਂ ਅਸੀਂ 18 ਫੁੱਟੀਆਂ ਕਰਕੇ ਇੱਥੇ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ, ਆੜ੍ਹਤੀਆਂ ਵਾਸਤੇ ਜਿਹੜੀਆਂ ਬੁਨਿਆਦੀ ਸਹੂਲਤਾਂ, ਪਲੱਸ ਜਿਹੜੇ ਵੱਡੇ ਵੱਡੇ ਸ਼ੈੱਡ ਬਣਾਉਣੇ ਆ ਔਰ ਫੜ ਮਾਡਰਨ ਜਿਹੜੇ ਬਿਲਕੁਲ ਪੱਕੇ ਕਰਨੇ ਆ, ਤਾਂ ਕਿ ਜਿਹੜਾ ਇਹੋ ਜਿਹਾ ਸੋਨੇ ਵਰਗਾ ਅਨਾਜ ਆ ਉਹਦੀ ਬੇਕਦਰੀ ਨਾ ਹੋਵੇ। ਤੇ ਇਹ ਹੁਣ ਸਿਰਫ ਕੇਂਦਰ ਸਰਕਾਰ ਨੂੰ ਆ ਵੀ ਇਸ ਵੇਲੇ ਤਾਂ ਦਾਤਾ ਵੀ ਖੁਸ਼ ਹੋ ਗਿਆ ਤੇ ਹੁਣ ਤੁਸੀਂ ਵੀ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰ ਦਿਓ। ਤੇ ਇਹਦੇ ਨਾਲ ਨਾਲ ਜਿਹੜਾ ਪੰਜਾਬ ਆ, ਕਿਸੇ ਵੇਲੇ ਜਿਹੜਾ ਸੀਗਾ ਉਹ ਦਾਲਾਂ, ਤੇਲ, ਸਰ੍ਹੋਂ ਦਾ ਤੇਲ, ਸੂਰਜਮੁਖੀ ਦਾ ਤੇਲ, ਛੋਲੇ, ਦਾਲਾਂ ਔਰ ਜਿਹੜਾ ਤੁਹਾਡਾ ਇੱਥੋਂ ਤੱਕ ਕਿ ਜਿਹੜਾ ਸਾਡਾ ਕੰਗਣੀ, ਕੋਦਰਾ, ਤਿਲਾਂ ਦੀ ਔਰ ਅਲਸੀ ਦੀ, ਇਹ ਸਾਰੀ ਖੇਤੀ ਕਰਦਾ ਸੀਗਾ। ਜੇ ਬਾਕੀ ਫਸਲਾਂ ਦੀ ਦਿਓਗੇ ਤਾਂ ਇਹ ਤੁਹਾਨੂੰ ਤੇਲ ਬਾਹਰੋਂ ਨਹੀਂ ਮੰਗਾਉਣੇ ਪੈਣਗੇ, ਦਾਲਾਂ ਬਾਹਰੋਂ ਨਹੀਂ ਮੰਗਾਉਣੀਆਂ ਪੈਣਗੀਆਂ। ਪੰਜਾਬ ਦਾ ਕਿਸਾਨ ਜਿਵੇਂ ਕਣਕ ਝੋਨੇ ਨਾਲ ਤੁਹਾਡੇ ਖਜ਼ਾਨੇ ਭਰੇ ਅੱਧੇ ਭਰ ਦੇਣਗੇ। ਤੇ ਅਸੀਂ 80 ਕਰੋੜ ਲੋਕਾਂ ਨੂੰ ਜਿਹੜੇ ਉਡੀਕਦੇ ਆ ਕਿ ਪੰਜਾਬ ਤੋਂ ਕਣਕ ਆਏਗੀ ਤਾਂ ਸਾਡਾ ਜਿਹੜਾ ਚੁੱਲ੍ਹਾ ਚੱਲੇਗਾ, ਇਹ ਸਾਰੇ 70-80% ਸਾਡੀ ਪਾਪੂਲੇਸ਼ਨ ਇਹਦੇ ਤੇ ਡਿਪੈਂਡ ਕਰਦੀ ਆ। ਸੋ ਮੇਰੀ ਇੱਕੋ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਬੇਨਤੀ ਆ ਕਿ ਹੁਣ ਤੁਸੀਂ ਆਪਣਾ ਫਰਜ਼ ਨਿਭਾਓ। ਕਿਸਾਨ ਆਪਣਾ ਫਰਜ਼ ਨਿਭਾ ਰਿਹਾ, ਮਜ਼ਦੂਰ ਆਪਣਾ ਫਰਜ਼ ਨਿਭਾ ਰਿਹਾ, ਆੜ੍ਹਤੀ ਆਪਣਾ ਫਰਜ਼ ਨਿਭਾ ਰਿਹਾ ਔਰ punjab sarkar ਆਪਣਾ ਫਰਜ਼ ਨਿਭਾ ਰਹੀ ਹੈ, ਤੇ ਤੁਸੀਂ ਵੀ ਆਪਣਾ ਫਰਜ਼ ਨਿਭਾਓ ਤੇ ਗੁਰੂ ਘਰ ਦੀਆਂ ਜਿਹੜੀਆਂ ਹੈਗੀਆਂ ਖੁਸ਼ੀਆਂ ਪ੍ਰਾਪਤ ਕਰੋ। ਬਹੁਤ ਬਹੁਤ ਧੰਨਵਾਦ।